ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਅੱਜ ਤੁਹਾਨੂੰ ਦਿਖਾਈਏ ਜੀ ਅਸੀਂ ਜਿਹੜੇ ਪਿੱਛੇ ਆਪਾਂ ਨੇ ਕਿਹਾ ਸੀ ਪਾਲਕ ਤੇ ਧਨੀਆ ਬੀਜਿਆ ਸੀਗਾ, ਉਹਦੇ ਵਿੱਚ ਜਿਹੜਾ ਆਪਾਂ ਬਤਾਊਂ ਬੈਂਗਣ ਦੀ ਜਿਹੜੀ ਟਰਾਂਸਪਲਾਂਟ ਸੀ ਉਹ ਸਟਾਰਟ ਕਰਤੀ ਆ। ਤੇ ਉਹਦਾ ਤੁਹਾਨੂੰ ਅੱਜ ਦਿਖਾਉਂਦੇ ਆ ਵੀ ਟਰਾਂਸਪਲਾਂਟ ਸ਼ੁਰੂ ਹੋ ਗਈ ਹੈ, ਵੀ ਕਿੰਨੇ ਕਿੰਨੇ ਦੂਰੀ ਤੇ ਕਰਾਂਗੇ। ਅੱਜ ਹੋ ਗਈ ਜੀ 14 ਫਰਵਰੀ ਤੇ ਖੇਤ ਵਿੱਚ ਆਏ ਆ। ਪਿਆਜ਼ਾਂ ਨੂੰ ਆਪਾਂ ਪਾਣੀ ਲਾਤਾ ਤੇ ਗੜਾਈ ਚੱਲ ਰਹੀ ਹੈ ਦੂਸਰੀ ਸਾਈਡ, ਉੱਧਰ ਵੀ ਤੁਹਾਨੂੰ ਦਿਖਾਉਂਦੇ ਆ। ਤੇ ਗੜਾਈ ਕਰਨ ਤੋਂ ਬਾਅਦ ਕੁਝ ਸਪਰੇਹਾਂ ਕਰਨੀਆਂ ਨੇ ਕੱਖ ਕੰਡੇ ਤੋਂ। ਤੇ ਇਹਨੂੰ ਜੇ ਇਕੱਲੀ ਸਪਰੇਅ ਕਰਨੀ ਹੋਵੇ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੀ ਸਪਰੇਅ ਹੋ ਜਾਂਦੀ ਹੈ ਜਿਹਦੇ ਨਾਲ ਇਹਦੇ ਵਿੱਚ ਜਿਹੜੇ ਨਦੀਨ ਨੇ ਉਹ ਕੰਟਰੋਲ ਹੋ ਜਾਂਦੇ ਨੇ। ਪਰ ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ ਉਹ ਬਣਾਉਣੀ ਆਪਾਂ ਜਿਹੜੇ ਖੇਤਾਂ 'ਚ ਹੁਣ ਆਪਾਂ ਪਾਲਕ ਤੇ ਧਨੀਆ ਬੀਜਿਆ ਸੀ, ਤੇ ਉਹ ਤਾਂ ਦਿਖਣ ਲੱਗ ਗਿਆ ਪਾਲਕ ਧਨੀਆ। ਤਾਂ ਦੇਖੋ ਜੇ ਪਤਾ ਲੱਗ ਰਿਹਾ ਵੀ ਥੋੜ੍ਹਾ ਥੋੜ੍ਹਾ ਦਿਖਣ ਲੱਗ ਗਿਆ ਜੀ, ਬਾਹਰ ਆ ਗਿਆ, ਕਿਉਂਕਿ ਗਰਮੈਸ਼ ਹੋ ਗਿਆ, ਟੈਂਪਰੇਚਰ ਕਾਫੀ ਵਧੀਆ, ਦਿਨ 'ਚ ਹਾਈ ਰਹਿੰਦਾ, ਰਾਤ ਨੂੰ ਤਾਂ ਠੰਡ ਹੁੰਦੀ ਆ ਪਿੱਛੋਂ ਚੱਲਣ ਕਰਕੇ। ਤੇ ਜਿਵੇਂ ਹੁਣ ਆਪਾਂ ਇਹਦੇ ਵਿੱਚ ਵੱਟਾਂ ਛੱਡੀਆਂ ਸੀਗੀਆਂ ਉਹਨਾਂ 'ਤੇ ਆਪਾਂ ਅੱਜ ਜਿਹੜੀ ਬਤਾਊਂ ਸੀ ਉਹ ਟਰਾਂਸਪਲਾਂਟ ਸਟਾਰਟ ਕਰਤੀ ਹੈ। ਤੇ ਇਹ ਜਿਹੜੀ ਆਪਣੀ ਮਤਲਬ ਇੱਕ ਵੱਟ ਤੋਂ ਦੂਜੀ ਵੱਟ ਦੀ ਜਿਹੜੀ ਦੂਰੀ ਸੀ ਲਗਭਗ ਆਪਾਂ 6 ਫੁੱਟ ਰੱਖੀ ਹੈ, 6 ਦੇ ਨੇੜੇ ਤੇੜੇ ਚਲੇ ਜਾਣੀ ਹੈ। ਉਸ ਦੇ ਵਿੱਚ ਇਹ ਆ ਵੀ ਜਿਹੜਾ ਆਪਾਂ ਵਿੱਚ ਪਾਵਰ ਵੀਡਰ ਲਿਆਂਦਾ ਉਹ 5 ਫੁੱਟ ਦਾ ਹੁੰਦਾ, ਆਰਾਮ ਨਾਲ ਘੁੰਮਦਾ ਰਹੂਗਾ ਤੇ ਬੂਟਾ ਇਹ ਫੈਲ ਵੀ ਜਾਂਦਾ, ਜਿਸ ਨਾਲ ਇਹਨੂੰ ਲਾਉਣਾ ਸੌਖਾ, ਸੌਰੀ ਜਾਂ ਬੂਟਾ ਫੈਲ ਜਾਂਦਾ ਇਹਦੇ ਵਿੱਚ, ਜਦੋਂ ਆਪਾਂ ਹਾਰਵੈਸਟ ਕਰਕੇ ਬਤਾਊਂ ਤੋੜਨਾ ਤਾਂ ਫਿਰ ਸੌਖਾ ਰਹਿੰਦਾ ਕੰਮ। ਤੇ ਆਹ ਚੱਲ ਰਹੀ ਹੈ, ਆਹ ਬੰਦੇ ਆਪਣੇ ਲੱਗ ਗਏ ਨੇ ਜੀ ਬਤਾਊਂ ਲਾਉਣ, ਟਰਾਂਸਪਲਾਂਟ ਸਟਾਰਟ ਕਰਤੀ ਆ। ਹਾਂਜੀ, ਤੇ ਲੱਗੇ ਹੋਏ ਨੇ ਬੰਦੇ ਆਪਣੇ, ਪਨੀਰੀ ਆਪਣੇ ਕੋਲ ਪਹੁੰਚ ਚੁੱਕੀ ਹੈ। ਇਹ ਆਪਾਂ ਇੱਕ ਵੱਟ ਦੇ ਸਾਈਡ ਤੇ ਲਗਾ ਰਹੇ ਹਾਂ ਤੇ ਜਿਹੜੀਆਂ ਇਹਨਾਂ ਤੇ ਉਹ ਕੀਤਾ ਹੈ ਆਪਣਾ ਧਨੀਆ ਬੀਜਿਆ ਹੋਇਆ ਤੇ ਇਹਦੇ ਗੱਭੇ ਲਾ ਰਹੇ ਕਿਉਂਕਿ ਇਹਨੂੰ ਦੋਏ ਪਾਸੇ ਤੋਂ ਜਿਹੜਾ ਉਹ ਮਿੱਟੀ ਲੱਗ ਜੂਗੀ ਤੇ ਇਹ ਪਾਣੀ ਨਾਲ ਦੀ ਨਾਲ ਲਾਤਾ ਜਾਂ ਜੜ ਆ ਜਿਹੜੀ ਪਾਣੀ ਫੜ ਲੂਗੀ। ਇਹਦੀ ਜਿਹੜੀ ਦੂਰੀ ਹੈ ਇੱਕ ਵੱਟ ਤੋਂ ਦੂਜੀ ਵੱਟ 5 ਤੋਂ 6 ਫੁੱਟ ਦੇ ਵਿੱਚ ਵਿੱਚ ਲਗਭਗ ਹੈ ਤੇ ਪੌਦੇ ਤੋਂ ਪੌਦਾ ਲਗਭਗ ਆਪਾਂ 3 ਕੁ ਫੁੱਟ ਦੀ ਦੂਰੀ ਤੇ ਲਾਇਆ। ਤੇ ਇਹ ਵੈਰਾਈਟੀ ਹੈਗੀ ਹੈ ਜੀ ਨਵਕਿਰਨ। ਤੇ ਇਹਦਾ ਅੱਗੇ ਆਪਾਂ ਕਿਵੇਂ ਸਾਂਭ ਸੰਭਾਲ ਕਰਦੇ ਤੁਹਾਨੂੰ ਦੱਸਦੇ ਰਹਾਂਗੇ, ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya.